ਜਦੋਂ ਇਹ ਦੇਸ਼ ਆਜ਼ਾਦ ਹੋਇਆ, ਅੰਗਰੇਜ਼ ਨੇ ਦੋ ਦੁਨੀਆ ਦੀਆਂ ਮਹਾਨ ਕੌਮਾਂ ਨੂੰ ਸੱਦਿਆ ਹੈ। ਕਹਿੰਦੇ, ਜਿਹੜੀ ਤੁਹਾਡੀ ਅਸੀਂ ਜਗ੍ਹਾ, ਜਿਹੜੀ ਤੁਹਾਡਾ ਖਿੱਤਾ ਅਸੀਂ ਨੱਪਿਆ ਸੀ, ਆਪਣਾ ਲੈ ਲਓ, ਅਸੀਂ ਹਿੰਦੁਸਤਾਨ ਛੱਡ ਕੇ ਇੰਗਲੈਂਡ ਚਲੇ ਜਾਣਾ ਹੈ। ਜਿਨਾਹ ਨੇ ਆਪਣਾ ਅੱਡ ਦੇਸ਼ ਮੰਗ ਲਿਆ, ਪਾਕਿਸਤਾਨ। ਇੱਥੇ ਉਦੋਂ ਜਿਹੜੇ ਸਿੱਖਾਂ ਦੇ ਆਗੂ ਸਨ, ਉਹ ਸਨ ਬਲਦੇਵ ਸਿੰਘ ਜੀ ਮਾਨ। ਉਹਨਾਂ ਨੇ ਕਿਹਾ, ਜੇ ਮੈਂ ਵੱਖਰਾ ਪੰਜਾਬ ਦੇਸ਼ ਮੰਗਦਾ ਹਾਂ ਤੇ ਮੇਰੀਆਂ ਜਿਹੜੀਆਂ ਫੈਕਟਰੀਆਂ ਹਨ ਬੰਗਾਲ ਦੀ ਧਰਤੀ ਤੇ, ਉਹਨਾਂ ਨਾਲ ਕੀ ਹੋਊਗਾ? ਉਹਨਾਂ ਨੇ ਨਹਿਰੂ ਤੇ ਗਾਂਧੀ ਦੇ ਨਾਲ ਸੰਧੀ ਕਰ ਲਈ ਤੇ 17 ਸ਼ਰਤਾਂ ਜਿਹੜੀਆਂ ਦੇ ਨਾਲ ਸੰਧੀ ਹੋ ਗਈ। ਅੰਗਰੇਜ਼ ਚਲਾ ਗਿਆ, ਦੇਸ਼ ਆਜ਼ਾਦ ਹੋ ਗਿਆ। ਜਦੋਂ ਬਲਦੇਵ ਸਿੰਘ ਮਾਨ ਨੇ ਉਹ 17 ਸ਼ਰਤਾਂ ਵਾਲਾ ਮਤਾ ਜਾ ਕੇ ਗਾਂਧੀ ਦੇ, ਨਹਿਰੂ ਦੇ ਸਾਹਮਣੇ ਜਦੋਂ ਗਿਆ, ਕੋਲ ਗਾਂਧੀ ਬੈਠਾ ਹੈ। ਗਾਂਧੀ ਗਾਂਧੀ ਪੁਕਾਰਦੀ ਕੁੱਲ ਦੁਨੀਆ, ਕੀ ਜੱਗ ਦਾ ਗਿਆ ਸਵਾਰ ਗਾਂਧੀ। ਕਿਹੜੇ ਬੰਬ ਚਲਾਏ ਬਰਤਾਨੀਆ ਤੇ, ਕਿਹੜੇ ਜਹਾਜ਼ 'ਚ ਹੋਇਆ ਸਵਾਰ ਗਾਂਧੀ। ਕਿਹੜੇ ਥਾਣੇ ਵਿੱਚ ਉਸਨੇ ਕੈਦ ਕੱਟੀ, ਕਿਹੜੇ ਥਾਣੇ ਵਿੱਚ ਖਾਧੀ ਹੈ ਮਾਰ ਗਾਂਧੀ। ਪੰਜਾਬੀ ਦਾ ਸ਼ਾਇਰ ਕਹਿੰਦਾ ਹੈ, ਜੁੱਤੀ ਸਿਰ ਵਿੱਚ ਉਸ ਦੇ 100 ਮਾਰੋ, ਜਿਹੜਾ ਗਾਂਧੀ ਨੂੰ ਆਖੇ ਅਵਤਾਰ ਗਾਂਧੀ। ਗਾਂਧੀ ਨੂੰ ਜਦੋਂ ਕਿਹਾ ਵੀ ਸਾਡੇ ਇਹ ਜਿਹੜੇ 17 ਮਤੇ ਹਨ, ਇਹ ਲਾਗੂ ਕੀਤੇ ਜਾਣ, ਦੇਸ਼ ਆਜ਼ਾਦ ਹੋ ਗਿਆ ਹੈ। ਤੇ ਗਾਂਧੀ ਨੇ ਕੋਲ ਬੈਠੇ ਨਹਿਰੂ ਨੇ ਉਹ 17 ਸ਼ਰਤਾਂ ਵਾਲਾ ਜਿਹੜਾ ਪੇਪਰ ਸੀ, ਉਹ ਪਾੜ ਕੇ ਡਸਟਬਿਨ ਚ ਪਾ ਦਿੱਤਾ ਹੈ। ਕਹਿੰਦਾ, "तब बात और थी, अब बात और है।" ਉਹਨੇ ਕਿਹਾ, "तब बात और थी, अब बात और है। ਤੂੰ ਗੁਲਾਮ ਹਿੰਦੂ ਨੂੰ ਦੇਖਿਆ ਹੈ, ਆਜ਼ਾਦ ਹਿੰਦੂ ਨਹੀਂ ਦੇਖਿਆ ਹੈ। ਹਿੰਦੂ ਆਜ਼ਾਦ ਹੋ ਚੁੱਕਿਆ ਹੈ।" ਬਲਦੇਵ ਸਿੰਘ ਮਾਨ ਨੇ ਕੱਢੀ ਕਿਰਪਾਨ। ਗਾਂਧੀ ਕਹਿੰਦਾ, ਮੈਂ ਕੱਲ੍ਹ ਨੂੰ ਹੀ ਪਾਰਲੀਮੈਂਟ ਦੀ ਮੀਟਿੰਗ ਸੱਦਦਾ ਹਾਂ। ਤੁਹਾਡੇ ਮੱਥੇ ਤੇ ਇੱਕ ਕਲੰਕ ਲਾਇਆ ਗਿਆ, ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਤੁਹਾਡੇ ਗਲ ਵਿੱਚ ਇਹ ਫੱਟੀ ਪਾਈ ਗਈ। शहीद की जो मौत है, वो कौम की हयात है। हयात वो हयात, यहाँ मौत भी शहजात है। ਮਰਦਾ ਮਰਦਾ ਬਲਦੇਵ ਸਿੰਘ ਮਾਨ ਇਹ ਗੱਲ ਕਹਿ ਗਿਆ ਕਿ ਮੈਂ ਸਿੱਖਾਂ ਨੂੰ ਹਿੰਦੂਆਂ ਦੇ ਗੁਲਾਮ ਕਰਕੇ ਚੱਲਿਆ ਹਾਂ।
ਲਓ ਜੀ, ਸਮਾਂ ਗੁਜ਼ਰਦਾ ਗਿਆ, ਗੁਜ਼ਰਦਾ ਗਿਆ, ਗੁਜ਼ਰਦਾ ਗਿਆ। ਤੁਸੀਂ ਪੰਜਾਬੀ ਲੋਕਾਂ ਨੇ, ਤੁਹਾਡੇ ਵੱਡਿਆਂ ਵਡੇਰਿਆਂ ਨੇ ਮੋਰਚੇ ਲਾਉਣੇ ਸ਼ੁਰੂ ਕਰ ਦਿੱਤੇ ਹੈ। ਜਦੋਂ ਉਹਨਾਂ ਨੇ ਮੋਰਚੇ ਲਾਏ ਆ ਤੇ ਉਹਨਾਂ ਨੇ ਹਿਮਾਚਲ ਅਤੇ ਹਰਿਆਣਾ ਕੱਟ ਕੇ ਤੁਹਾਨੂੰ ਇੱਕ ਛੋਟਾ ਜਿਹਾ ਪੰਜਾਬ ਦੇ ਦਿੱਤਾ ਹੈ। ਤੇ ਫਿਰ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਮਿਸਿਸ ਗਾਂਧੀ ਨੇ ਕੀ ਕੀਤਾ ਹੈ? ਉੱਥੋਂ ਇੱਕ ਸਾਧ ਨੂੰ ਭੇਜਿਆ ਹੈ, ਜਿਹਨੂੰ ਨਿਰੰਕਾਰੀ ਗੁਰਬਚਨਾ ਸੰਤ ਕਹਿੰਦੇ ਨੇ। ਉਸ ਨਰਕਧਾਰੀ ਨੇ ਆਪਣੇ ਪ੍ਰੋਗਰਾਮ ਪੰਜਾਬ ਦੇ ਵਿੱਚ ਲਾਉਣੇ ਸ਼ੁਰੂ ਕਰ ਦਿੱਤੇ ਹੈ, ਥਾਂ ਥਾਂ ਤੇ ਲਾਉਣੇ ਸ਼ੁਰੂ ਕਰ ਦਿੱਤੇ ਹੈ। ਉਹ ਨਿਰੰਕਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉੱਤੋਂ ਦੀ ਲੰਘ ਕੇ ਤੇ ਆਪ ਕੁਰਸੀ ਤੇ ਬੈਠਦਾ ਸੀ ਤੇ ਸਤਿਗੁਰਾਂ ਦੀ ਪਵਿੱਤਰ ਜਿਹੜੀ ਦਸਾਂ ਗੁਰੂਆਂ ਦੀ ਜੋਤ ਹੈ, ਉਹਨੂੰ ਆਪਣੇ ਪੈਰਾਂ ਵਿੱਚ ਰੋਲ ਦਿੰਦਾ ਸੀਗਾ। ਤੇ ਉਹਨੇ ਬੇਅਦਬੀ ਕੀਤੀ। ਨਾ ਤੁਸੀਂ ਤੇ ਨਾ ਅਸੀਂ, ਕਿਸੇ ਨੇ ਰੋਕਣ ਦੀ ਉਹਨੂੰ ਕੋਸ਼ਿਸ਼ ਨਹੀਂ ਕੀਤੀ। ਮਰਦ ਅਗੰਬਰਾ ਧਰਤੀ ਤੇ ਪੈਦਾ ਹੋਇਆ ਹੈ, ਜਿਹਨੂੰ ਕਹਿੰਦੇ ਬਾਬਾ ਇਹ ਕੌਣ? ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਉਹਨਾਂ ਨੇ ਕਿਹਾ, ਮੈਂ ਰੋਕਾਂਗਾ, ਮੈਂ ਰੋਕ ਕੇ ਦਿਖਾਵਾਂਗਾ। ਨਿਰੰਕਾਰੀ ਗੁਰਬਚਨੇ ਨੇ ਸੰਨ 1978 13 ਅਪ੍ਰੈਲ ਵਾਲੇ ਦਿਨ ਜਿਸ ਨੂੰ ਕਿ ਧਰਮ ਦੇ ਵਿਰੋਧੀਆਂ ਨੇ, ਨਿਰੰਕਾਰੀਆਂ ਨੇ 13 ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਆਤਮਾ ਬਲੂੰਦਰੀ ਗਈ ਹੈ। ਲੋ, ਸਭ ਤੋਂ ਪਹਿਲਾਂ ਮੈਂ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਗੰਭੀਰਤਾ ਦੇ ਸਮੁੰਦਰ, ਵਿੱਦਿਆ ਦੇ ਸਕਾਲਰ ਸ੍ਰੀ ਗੁਰੂ ਅਰਜਨ ਦੇਵ ਤੋਂ ਲੈ ਕੇ ਅੱਜ ਤੱਕ ਦੇ ਅਮਰ ਸ਼ਹੀਦਾਂ ਨੂੰ ਕੋਈ ਸ਼ਰਧਾ ਦੇ ਭੇਟ ਸਾਥੀ ਹੋਏ, ਆਓ ਬਿਆਨ ਕੀਤਾ ਜਾਵੇ।